ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਪੇਜ Harpreet Aklia ਤੇ। ਤੋਂ ਅੱਜ ਆਪਾਂ ਪਹੁੰਚੇ ਆਂਗੇ ਸਾਊਂਡ ਵਾਲੇ ਵੀਰ ਰੋਹਿਤ ਕਾਲੀ। ਡੀਜੇ ਦਾ ਕੰਮ ਆ ਬਾਈ ਦਾ, ਲਾਈਟ ਦਾ ਕੰਮ ਆ, ਗਰੁੱਪ ਕੋਈ ਵੀ ਜਾਣੀ ਕਿ ਐਲਈਡੀ ਦਾ ਕੰਮ ਆ। ਫਿਲਹਾਲ ਵੀਡੀਓ ਬਣਾਉਣ ਦਾ ਮਕਸਦ ਇਹ ਆ, ਬਾਈ ਨਾ ਪੇਟੀਆਂ ਤਿਆਰ ਕਰ ਰਿਹਾ, ਨਵੀਆਂ ਨਵੀਆਂ ਪੇਟੀਆਂ ਤਿਆਰ ਕਰ ਰਿਹਾ ਬਾਈ। ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਬਾਕੀ ਬਾਈ ਨਾਲ ਗੱਲ, ਡੈਂਟਿੰਗ ਬੈਂਡਿੰਗ ਕੀ ਕਰ ਰਿਹਾ, ਕੀ ਗੱਲਬਾਤ ਆ, ਕੀ ਖਰਚਾ ਆਉਂਦਾ, ਸਾਰਾ ਓਵਰਆਲ ਤੁਹਾਨੂੰ ਦੱਸੂਗਾ। ਪਹਿਲਾਂ ਬਾਈ ਦਾ ਨਾਂ ਸੀਗਾ ਜੰਨਤ ਲਾਈਵ ਡੀਜੇ, ਹੁਣ ਰੋਹਿਤ ਕਾਲੀ ਰੱਖਤਾ ਬਾਈ ਨੇ। ਤੇ ਪੇਟੀਆਂ ਐ ਮੰਨ ਕੇ ਚਲੋ ਬਹੁਤ ਘੈਂਟ ਘ- ਗੱਲਬਾਤ ਆ ਬਾਈ ਦੇ, ਕੰਮ ਬਹੁਤ ਤਸੱਲੀ ਵਾਲਾ, ਖੁਦ ਕੰਮ ਆਪ ਤਿਆਰ ਕਰਦਾ ਗਾ। ਬਾਕੀ ਬਾਈ ਕੋਲ ਫਲੋਰ ਫਲੋਰ ਦਾ ਹੋ ਗਿਆ ਕੰਮ, ਐਲਈਡੀ ਦਾ ਕੰਮ ਹੋ ਗਿਆ, ਸਕਰੀਨ ਦਾ, ਤੇ ਇੱਕੋ
Paper shot machine.
Paper shot machine ਜਿਹੜੀ ਉਹ ਸਿੱਟਦੀ ਹੁੰਦੀ ਆ, ਫੁਲਕਾਰੀਆਂ ਜੀਆਂ ਐਂ ਲਾ ਲਓ। ਬਾਕੀ ਤੁਹਾਨੂੰ ਬਾਈ ਨਾਲ ਗੱਲ ਕਰਾਉਣੇ ਆ। ਹਾਂਜੀ ਰੋਹਿਤ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਣੇ ਕੰਮ ਬਾਰੇ ਮਾੜੀ ਜਿਹੀ ਜਾਣਕਾਰੀ ਦਿਓ ਤੇ ਆਪਾਂ ਦਰਸ਼ਕਾਂ ਨੂੰ ਜੇ ਕਿਸੇ ਨੂੰ ਰਿਕੁਆਇਰਮੈਂਟ ਆ ਤਾਂ ਉਹ ਬਾਈ ਨਾਲ ਜ਼ਰੂਰ ਕੰਟੈਕਟ ਕਰਨ। ਤੇ ਇੱਕ
ਕੰਮ ਆਪਾਂ ਵੀਰੇ ਨਵੇਂ ਫਲੈਟ ਕੇਸ ਬਣਾਉਂਦੇ ਹੈਗੇ, ਜਿਵੇਂ ਲਾਈਨਰ ਦੇ ਹੋਗੇ, ਟੌਪ ਦੇ ਹੋਗੇ, ਬੇਸਾਂ ਦੇ ਹੋਗੇ। ਲਾਈਨਰ ਵੀ ਤਿਆਰ ਕਰਦੇ ਆਪਾਂ, ਯਾਨੀ ਕਿ ਐਲਡੀ ਫਲੋਰ ਵੀ ਤਿਆਰ ਕਰਦੇ ਆ ਸਟੀਲ ਦੇ ਵਿੱਚ ਵੀ ਤੇ ਟੈਮ ਟੈਮ ਦੇ ਵਿੱਚ ਵੀ ਯਾਨੀ ਕਿ ਕਰਦੇ ਆਪਾਂ, ਪਿਕਸਲ 'ਚ ਵੀ ਕਰ ਦਿੰਦੇ ਹਾਂ।
ਠੀਕ ਹੈ। ਜਿਹੜਾ ਅੱਜ ਯਾਨੀ ਕਿ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਉਹ ਫਲੋਰ ਕਿਹੜਾ ਹੈਗਾ?
ਉਹ ਥ੍ਰੀ ਡੀ ਫਲੋਰ ਚੱਲ ਰਿਹਾ ਜੀ ਉਹ।
ਠੀਕ ਹੈ, ਉਹ ਜਿਹੜਾ ਸਟੀਲ ਵਾਲਾ ਹੁੰਦਾ ਯਾਨੀ ਕਿ।
ਸਟੀਲ ਵਾਲਾ, ਹਾਂਜੀ, ਸ਼ੀਸ਼ੇ ਵਾਲਾ ਜੀ।
ਠੀਕ ਹੈ। ਤੇ ਇੱਕ ਤੁਸੀਂ ਉਹ ਕਹਿ ਰਹੇ ਸੀਗਾ, ਮਤਲਬ ਉਹ ਜਿਹੜੀ ਹਵਾ ਦੇ ਵਿੱਚ ਉਡਾਉਂਦੇ ਆਪਣੀ ਮਸ਼ੀਨ ਆ।
ਉਹ ਆਪਣੀ ਉਹ ਆਪਣੀਆਂ ਪੇਪਰ ਸ਼ੋਟ ਮਸ਼ੀਨ ਹੈ ਜੀ।
ਠੀਕ ਹੈ, ਪੇਪਰ ਸ਼ੋਟ ਮਸ਼ੀਨ ਕਹਿੰਦੇ ਆ, ਫਿਲਹਾਲ ਆਪਾਂ ਨੂੰ ਤਾਂ ਪਤਾ ਨਹੀਂ ਹੈ।
ਇਹਦੇ ਇਹ ਹਾਂ ਇਹਦੇ 'ਚ ਪਈ ਹੈ ਜੀ, ਉਹ ਜੰਬੋ ਮਸ਼ੀਨ ਹੈ ਜੀ।
ਠੀਕ ਹੈ।
ਠੀਕ ਹੈ ਜੀ। ਇੱਕ ਬਿਜਲੀ ਵਾਲੀ ਮਸ਼ੀਨ ਹੋ ਜਾਂਦੀ ਹੈ, ਇਹ ਸਿਲੰਡਰ ਵਾਲੀ ਹੋ ਜਾਂਦੀ ਹੈ ਜੰਬੋ ਜੀ।
ਠੀਕ ਹੈ।
ਠੀਕ ਹੈ ਜੀ। ਇੱਕ ਆਪਾਂ ਘੜੇ ਲਿਆਂਦੇ ਨੇਗੇ ਜੀ ਆਈਸ ਵਾਲੇ।
ਓਕੇ, ਉਹ ਬਰਫ਼ ਵਾਲਾ ਜਿਹੜਾ ਧੂੰਆਂ ਕੱਢਦੇ ਨੇ।
ਹਾਂ, ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਕੋਲ ਐ ਮੰਨ ਕੇ ਚਲੋ ਵੀ A to Z ਸਮਾਨ ਮਿਲਦਾ ਹੈ।
ਇੱਕ ਆਪਣੇ ਕੋਲੇ ਯਾਨੀ ਕਿ ਪਟਾਕੇ ਚਲਾਉਣ ਵਾਲੇ ਯਾਨੀ ਕਿ ਕਹਿ ਲਓ ਜਾਂ ਸਟੈਂਡ ਹੈ,
ਠੀਕ ਹੈ, ਉਹ ਜਿਹੜਾ ਮੈਂ ਜਾਣੀ ਕਿ ਕਹਿੰਦੇ ਆਪਾਂ ਚਲਾ ਲਏ ਨਾ ਅਨਾਰ ਅਨਾਰ ਚਲਾਉਣ ਵਾਲੀ ਮਸ਼ੀਨਾਂ ਬਾਈ ਕੋਲ, ਕਿਆ ਬਾਤ ਹੈ ਯਾਰ, ਸਿਰੇ ਕਰਾ ਰੱਖਿਆ ਬਾਈ ਨੇ।
ਅਨਾਰ ਚਲਾਉਂਦੇ ਨੇ ਜਿਵੇਂ, ਹਾਂ, ਤੇ ਤੇ ਉਹਦੇ ਸਟੈਂਡ ਹੈ
ਛੋਟੀ ਜਿਹੀ ਦੁਕਾਨ ਐ, ਮੰਨ ਕੇ ਚਲੋ ਵੀ ਆਈਟਮਾਂ ਅਣਗਿਣਤ ਨੇ ਤੇ ਬਾਈ ਖੁਦ ਕੰਮ ਕਰਦਾ ਹੈਗਾ। ਤੇ ਆਹ ਦੇਖੋ, ਆਹ ਪੇਟੀਆਂ ਵੀ ਤਿਆਰ ਕਰ ਰਿਹਾ ਹੈਗਾ, ਕਾਰੀਗਰ ਲੱਗੇ ਹੋਏ ਨੇਗੇ।
ਤੇ ਬਾਕੀ ਆਪਣੇ ਐਲਡੀ ਆਪਣਾ ਟਿਮ ਟਿਮ ਫਲੋਰ ਦਾ ਸਮਾਨ ਪਿਆ ਹੈਗਾ, ਇਹ ਕਿਸੇ ਦਾ ਆਰਡਰ ਸੀਗਾ, ਆ ਬਣਾ ਕੇ ਦੇਣਾਗਾ, ਆਰਡਰ ਪਿਆ ਕਿਸੇ ਦਾ ਜੀ।
ਠੀਕ ਹੈ। ਇਹ ਜਿਹੜਾ ਮਤਲਬ ਤੁਸੀਂ ਮਟੀਰੀਅਲ ਵਗੈਰਾ ਜਿਹੜਾ ਲਾਉਣੇ ਹੋ, ਤੁਸੀਂ ਬਿਲਕੁਲ ਹੈਵੀ ਲਾਉਣੇ ਹੋ ਜਾਂ ਮਤਲਬ?
ਨਹੀਂ, ਹੈਵੀ ਜੀ, ਹੈਵੀ।
ਠੀਕ ਆ। ਦੇਖੋ ਤੁਹਾਡੇ ਸਾਹਮਣੇ ਤਿਆਰ ਹੋ ਰਿਹਾ, ਕੱਚਾ ਕੰਮ ਨਹੀਂ ਕਰਦੇ ਬਾਈ, ਪੇਟੀਆਂ ਤਿਆਰ ਕਰ ਰਹੇ ਨੇਗੇ। ਜੇ ਵੀ ਕਿਸੇ ਨੂੰ ਜ਼ਰੂਰਤ ਆ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਸਕਰੀਨ ਤੇ ਨੰਬਰ ਦਿੱਤਾ ਹੋਇਆ, ਰੋਹਿਤ ਕਾਲੀ, ਅਠਾਨਵੇਂ ਸੱਤ ਸੌ ਛੱਬੀ ਸਤਾਸੀ ਨੌ ਸੌ ਨੜਿਨਵੇਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ ਗਰੁੱਪਾਂ ਦੇ ਵਿੱਚ, ਜੇ ਲਵ ਲੋਕਲ ਕਿਸੇ ਨੂੰ ਜ਼ਰੂਰਤ ਹੈ ਜਾਂ ਕਿਤੋਂ ਬਾਹਰੋਂ ਵੀਹ ਪੱਚੀ ਕਿਲੋਮੀਟਰ ਤੱਕ ਜ਼ਰੂਰਤ ਆ, ਤਾਂ ਬਾਈ ਮਾਲ ਤਿਆਰ ਕਰਕੇ ਦੇ ਰਿਹਾ, ਪੇਟੀਆਂ ਵੀ ਤੇ ਫਲੋਰ ਵੀ ਤਿਆਰ ਕਰਕੇ ਦੇ ਰਿਹਾ। ਕਿਰਾਏ ਖਾਤਰ ਮਸ਼ੀਨ ਵੀ ਬਾਈ ਦੀ ਲਿਆਂਦੀ ਹੋਈ ਆ ਤੇ ਘੜੇ, ਬਰਫ ਵਾਲੇ ਘੜੇ ਵੀ ਹੈਗੇ ਨੇ, ਅਨਾਰ ਵਾਲੀਆਂ ਮਸ਼ੀਨਾਂ ਵੀ ਹੈਗੀਆਂ ਬਾਈ ਕੋਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।